ਬਹੁਤ ਵਧੀਆ, ਬਹੁਤ ਸੋਹਣਾ।
ਉਹ ਤੇ ਇੱਕ ਵੱਡਾ ਬੂਟਾ ਲਵਾਓ, ਪਿੱਪਲ ਜਾਂ ਬੋਹੜ ਲਵਾਓ ਗੁੱਠ ਤੇ।
ਆਓ ਗੁੱਠ ਤੇ ਵੀ ਲਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਰੋਲੀ ਖਾਲੇ ਖੇੜੇ ਦੀਆਂ ਸੰਗਤਾਂ, ਸਮੂਹ ਨੌਜਵਾਨ ਵੀਰ, ਜਿਨ੍ਹਾਂ ਨੇ ਉਪਰਾਲਾ ਕੀਤਾ ਦਰਖਤ ਲਾਉਣ ਦਾ, ਵੀ ਦਰਖਤਾਂ ਦੀ ਬੜੀ ਘਾਟ ਹੈ। ਦਰਖਤ ਨਾ ਹੋਣ ਕਰਕੇ ਪ੍ਰਦੂਸ਼ਣ ਬਹੁਤ ਖਰਾਬ ਹੋ ਰਿਹਾ ਹੈ। ਪ੍ਰਦੂਸ਼ਣ ਨੂੰ ਬਚਾਉਣ ਵਾਸਤੇ ਡਰੋਲੀ ਖੇੜੇ ਤੋਂ ਮੇਰਾ ਵੀਰ ਬਲਕਾਰ ਸਿੰਘ ਗੋਰਾ ਜੀ, ਡਾਕਟਰ ਜੀ, ਸਾਰੀ ਡਰੋਲੀ ਸੰਗਤ ਵੱਲੋਂ ਬੂਟੇ ਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਦਾਸ ਨੂੰ ਵੀ ਸਮਾਂ ਮਿਲਿਆ ਬੂਟੇ ਲਾਉਣ ਦਾ। ਅਸੀਂ ਸਾਰੇ ਡਰੋਲੀ ਵਾਲਿਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਉਪਰਾਲਾ ਕੀਤਾ ਹੈ ਤੇ ਬੂਟੇ ਲਾਉਣ ਦਾ ਕੰਮ ਸ਼ੁਰੂ ਕੀਤਾ ਹੈ। ਮੈਂ ਇੱਥੇ ਫਤਿਹ ਬੁਲਾਉਣਾ ਸਾਰੀ ਕਮੇਟੀ ਨੂੰ, ਇਹਨਾਂ ਵੀਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਤੇਰੇ ਭਾਣੇ ਭਲਾ, ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।